rangerover ਵਰਗੀਆਂ ਗੱਡੀਆਂ ਜਿਹੜੀਆਂ ਨੇ, ਉਹ ਲੋਕ ਮਿੱਟੀ ਦੇ ਭਾਅ ਵੇਚਣ ਦੇ ਲਈ ਮਜਬੂਰ ਹੋ ਗਏ ਨੇ, ਕਿਉਂਕਿ ਜੇਕਰ ਉਹ ਨਹੀਂ ਵੇਚਣਗੇ ਤੇ ਸਰਕਾਰ ਚੁੱਕ ਕੇ ਲੈ ਜਾਵੇਗੀ। ਮਹਿੰਗੀਆਂ ਗੱਡੀਆਂ ਲੋਕ ਜਿਹੜੇ ਨੇ ਹੁਣ ਘਰੋਂ ਕੱਢਣ ਲੱਗ ਪਏ ਨੇ। ਆਖਿਰਕਾਰ ਅਜਿਹਾ ਕੀ ਹੋਇਆ ਹੈ ਕਿ ਜਿਹੜੇ ਹੁਣ ਚਾਰ ਪਹੀਆ ਵਾਹਨ ਚਲਾਉਂਦੇ ਨੇ, ਉਹ ਉਹਨਾਂ ਦੀ ਗੱਡੀਆਂ ਦੇ ਵਿੱਚ ਨਾ ਹੀ ਪੈਟਰੋਲ ਪਾਵੇਗਾ ਤੇ ਨਾ ਹੀ ਡੀਜ਼ਲ ਪਾਵੇਗਾ। ਜੇਕਰ ਉਹ ਪੈਟਰੋਲ ਪੰਪ ਤੇ ਲੈ ਕੇ ਜਾਣਗੇ ਤੇ ਜ਼ਬਤ ਹੋ ਜਾਵੇਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nationpost ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸ਼ੁਰੂਆਤ ਦੇ ਵਿੱਚ ਮੈਂ ਕਿਹਾ ਕਿ ਮਹਿੰਗੀਆਂ ਗੱਡੀਆਂ, ਲਾਈਕ 80-80 ਲੱਖ ਦੀਆਂ ਗੱਡੀਆਂ ਲੋਕ 2-2 ਲੱਖ ਦੇ ਵਿੱਚ ਵੇਚਣ ਨੂੰ ਮਜਬੂਰ ਹੋ ਗਏ ਨੇ। ਜਿਹੜੇ ਲੋਕ ਹਾਲੇ ਆਪਣੀ ਗੱਡੀ ਜਿਹੜੀ ਹੈ ਉਹ ਹਾਲੇ ਚਮਕਾ ਕੇ ਰੱਖਿਆ ਸੀ ਉਹਨਾਂ ਨੇ, ਲੱਗੀ ਨਹੀਂ ਰਹੀ ਸੀ ਗੱਡੀ ਪੁਰਾਣੀ ਹੈ, ਉਹਨਾਂ ਨੂੰ ਹੁਣ ਆਪਣੀਆਂ ਗੱਡੀਆਂ ਜਿਹੜੀਆਂ ਨੇ ਉਹ ਵੇਚਣੀਆਂ ਪੈਣਗੀਆਂ। ਆਖਿਰਕਾਰ ਹੋਇਆ ਕੀ ਹੈ? ਦਰਅਸਲ ਤੁਹਾਨੂੰ ਪਤਾ ਹੀ ਹੈ ਕਿ ਦਿੱਲੀ ਦੇ ਵਿੱਚ ਰੂਲਸ ਨੇ ਵੀ ਤੁਸੀਂ 10 ਸਾਲ ਪੁਰਾਣੀ ਗੱਡੀ ਨਹੀਂ ਰੱਖ ਸਕਦੇ। ਮਤਲਬ 10 ਸਾਲ ਪੁਰਾਣੀ ਗੱਡੀ ਜੇਕਰ ਤੁਸੀਂ ਰੱਖਦੇ ਹੋ ਤੇ ਤੁਹਾਨੂੰ ਜਿਹੜਾ ਹੈ ਉਹ ਜੁਰਮਾਨਾ ਵੀ ਪੈ ਸਕਦਾ ਹੈ ਤੇ ਗੱਡੀ ਜ਼ਬਤ ਕਰਨ ਤੱਕ ਦੀ ਗਾਈਡਲਾਈਨ ਜਿਹੜੀ ਆ ਉਹ ਸਾਹਮਣੇ ਆ ਗਈ ਹੈ। ਜੀ ਹਾਂ, ਹੁਣ ਜੇਕਰ ਤੁਹਾਡੀ ਗੱਡੀ ਜਿਹੜੀ ਹੈ ਉਹ 10 ਸਾਲ ਤੇ 15 ਸਾਲ ਪੁਰਾਣੀ ਹੈ ਤੇ ਤੁਸੀਂ ਪੈਟਰੋਲ ਪੰਪ ਤੇ ਪੈਟਰੋਲ ਜਾਂ ਡੀਜ਼ਲ ਪਵਾਉਣ ਜਾਂਦੇ ਹੋ ਤੇ ਤੁਹਾਡੀ ਗੱਡੀ ਉੱਥੇ ਹੀ ਜ਼ਬਤ ਹੋ ਜਾਵੇਗੀ। ਇੱਕ ਦੋ ਜਾਣਿਆਂ ਦੀਆਂ ਅਸੀਂ ਤੁਹਾਨੂੰ ਪੋਸਟਾਂ ਦਿਖਾਉਂਦੇ ਹਾਂ ਜਿਨ੍ਹਾਂ ਨੇ ਆਪਣੇ ਹਾਲਾਤ ਦੱਸੇ ਨੇ। ਇੱਕ ਵਿਅਕਤੀ ਨੇ ਦੱਸਿਆ ਕਿ ਉਸਨੇ ਕਿਵੇਂ ਜੋ ਹੈ ਉਹ RANGE ROVER ਖਰੀਦੀ ਸੀ, ਪਰ ਜੋ ਹੈ 2015 ਦੇ ਵਿੱਚ ਇਹ RANGE ROVER ਖਰੀਦੀ ਤੇ ਹੁਣ 2025 ਦੇ ਵਿੱਚ ਗੱਡੀ ਜਿਹੜੀ ਹੈ ਹੁਣ ਉਸਨੂੰ ਵੇਚਣੀ ਪਈ ਹੈ। ਨਾਲ ਦੀ ਨਾਲ ਇੱਕ ਬੰਦੇ ਨੇ ਦੱਸਿਆ ਕਿ ਮੈਂ mercedes ਜਿਹੜੀ ਹੈ ਉਹ ਖਰੀਦੀ ਸੀ ਤਕਰੀਬਨ 80 ਲੱਖ ਰੁਪਏ ਦੀ, 83-84 ਲੱਖ ਰੁਪਏ ਦੀ, ਤੇ ਹੁਣ ਉਸਨੇ ਉਸਨੂੰ 2.5 ਲੱਖ ਰੁਪਏ ਦੇ ਵਿੱਚ ਵੇਚਿਆ ਹੈ। ਉਸਨੇ ਦੱਸਿਆ ਕਿ ਮੈਂ 2015 ਦੇ ਵਿੱਚ ਇਹ ਗੱਡੀ ਖਰੀਦੀ ਸੀ ਤੇ ਹੁਣ ਮੈਨੂੰ ਇਹ ਗੱਡੀ ਜਿਹੜੀ ਹੈ ਉਹ ਵੇਚਣੀ ਪੈ ਰਹੀ ਹੈ 10 ਸਾਲਾਂ ਦੇ ਵਿੱਚ, ਕਿਉਂਕਿ ਸਰਕਾਰ ਜੇਕਰ ਨਹੀਂ ਅਸੀਂ ਵੇਚਦੇ ਤਾਂ ਸਾਨੂੰ ਜੋ ਹੈ ਸਰਕਾਰ ਇਸ ਨੂੰ ਲੈ ਲਵੇਗੀ, ਜ਼ਬਤ ਕਰ ਲਵੇਗੀ ਤੇ ਜਿਹੜੇ 2-2.5 ਲੱਖ ਹੋਣੇ ਸੀ ਉਹ ਵੀ ਨਹੀਂ ਮਿਲਣੇ। ਮਤਲਬ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਨ੍ਹਾਂ ਨੇ 2015 ਦੇ ਵਿੱਚ ਲਿਆ ਸੀ ਜਾਂ ਉਸ ਤੋਂ ਪਹਿਲਾਂ ਲਿਆ ਸੀ, ਉਹਨਾਂ ਨੂੰ ਹੁਣ ਇਹ ਗੱਡੀਆਂ ਵੇਚਣੀਆਂ ਪੈ ਰਹੀਆਂ ਨੇ। ਮਤਲਬ ਪੈਟਰੋਲ ਵਾਲੀ ਗੱਡੀ 10 ਸਾਲ ਪੁਰਾਣੀ ਅਤੇ ਡੀਜ਼ਲ ਵਾਲੀ ਗੱਡੀ ਜਿਹੜੀ ਹੈ ਉਹ 15 ਸਾਲ ਪੁਰਾਣੀ ਜੇਕਰ ਕੋਈ ਗੱਡੀ ਹੈ ਤੇ ਉਹ ਹੁਣ ਆਪਣੇ ਕੋਲ ਨਹੀਂ ਰੱਖ ਸਕਦੇ। ਜੇਕਰ ਉਹ ਪੈਟਰੋਲ ਪੰਪ ਤੇ ਹੁਣ ਜਿਹੜਾ ਹੈ ਉਹ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖ ਕੇ ਲਗਾ ਦਿੱਤਾ ਗਿਆ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਗੱਡੀ ਜ਼ਬਤ ਨਾ ਹੋਵੇ ਤਾਂ ਤੁਹਾਨੂੰ ਜਿਹੜਾ ਹੈ ਉਹ ਆਪਣੀ ਗੱਡੀ ਜਿਹੜੀ ਹੈ ਉਹ ਵੇਚਣੀ ਪਵੇਗੀ। ਮਤਲਬ ਤੁਸੀਂ 10 ਸਾਲ ਜਾਂ 15 ਸਾਲ ਪੁਰਾਣੀ ਗੱਡੀ ਰੱਖ ਹੀ ਨਹੀਂ ਸਕਦੇ, ਜਿਸ ਕਰਕੇ ਲੋਕ ਜਿਹੜੇ ਨੇ, ਜਿਹੜੇ ਰਾਜਾਂ ਦੇ ਵਿੱਚ ਇਹ ਗੱਡੀ 10 ਸਾਲ 15 ਸਾਲ ਪੁਰਾਣੀ ਚੱਲਦੀ ਹੋਏਗੀ, ਉਹਨਾਂ ਰਾਜਾਂ ਦੇ ਵਿੱਚ ਵੇਚਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਸੋ ਜੋ mercedes ਹੈ ਜਾਂ ਜੋ RANGE ROVER ਹੈ, ਅਜਿਹੀਆਂ ਗੱਡੀਆਂ ਜਿਹੜੀਆਂ ਨੇ ਉਹ ਵਿਕਣੀਆਂ ਸ਼ੁਰੂ ਹੋ ਗਈਆਂ ਨੇ। 80-80 ਲੱਖ ਦੀਆਂ ਗੱਡੀਆਂ 2-2 ਲੱਖ ਦੀਆਂ ਵਿਕਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਕਰਕੇ ਲੋਕ ਬੜੇ ਪਰੇਸ਼ਾਨ ਨੇ। ਇੱਕ ਵਿਅਕਤੀ ਨੇ ਤਾਂ ਜੋ ਹੈ RANGE ROVER ਦੀ ਫੋਟੋ ਸ਼ੇਅਰ ਕੀਤੀ ਜਿਸ ਦੇ ਵਿੱਚ ਗੱਡੀ ਬਿਲਕੁਲ ਚਮਕਦੀ ਪਈ ਹੈ। ਉਸਨੇ ਦੱਸਿਆ ਕਿ ਹਾਲੇ ਇਸਨੇ ਕਿਲੋਮੀਟਰ ਵੀ ਪੂਰੇ ਨਹੀਂ ਕੀਤੇ। ਉਸਨੇ ਦੱਸਿਆ ਕਿ ਹਾਲੇ ਇਹ ਗੱਡੀ 2 ਲੱਖ ਕਿਲੋਮੀਟਰ ਹੋਰ ਚੱਲ ਸਕਦੀ ਸੀ, ਪਰ ਉਸਨੂੰ ਮਜਬੂਰੀ ਦੇ ਕਰਕੇ ਇਹ ਗੱਡੀ ਜਿਹੜੀ ਆ ਉਹ ਵੇਚਣੀ ਪੈ ਰਹੀ ਹੈ। ਸੋ ਇਸ ਤਰੀਕੇ ਦੇ ਨਾਲ ਦਿੱਲੀ ਦੇ ਬਹੁਤ ਸਾਰੇ ਲੋਕ ਪੋਸਟਾਂ ਸ਼ੇਅਰ ਕਰ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ।